ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲੱਗੇ ਆ ਮੈਚਿੰਗ ਸੂਟ ਦੇ ਕਮੀਜ਼ ਤੇ ਡਿਜ਼ਾਈਨ ਬਣਾਉਣ। ਇਹ ਵਾਲਾ ਆਪਣਾ ਕਮੀਜ਼ ਹੈ ਤੇ ਇਹਦੇ ਨਾਲ ਆਹ ਵਾਲੀ ਚਿਕਨ ਦੀ ਸਲਵਾਰ ਸੀ। ਇਹ ਨਾ ਆਪਾਂ ਨਾ ਕਮੀਜ਼ ਦੀ ਲੰਬਾਈ ਥੋੜੀ ਜਿਹੀ ਹੈਗੀ ਹੈ ਘੱਟਦੀ, ਤੇ ਆਪਾਂ ਲੰਬਾਈ ਕਿਸ ਤਰ੍ਹਾਂ ਵਧਾਵਾਂਗੇ, ਨਾਲ ਤਾਂ ਆਪਾਂ ਲੰਬਾਈ ਵਧਾਵਾਂਗੇ, ਨਾਲੇ ਆਪਾਂ ਜੀ ਕਮੀਜ਼ ਨੂੰ ਡਿਜ਼ਾਈਨ ਕਰਾਂਗੇ, ਠੀਕ ਆ। ਤੇ ਆਹ ਆਪਾਂ ਨਾ ਚੌੜੀ ਪੱਟੀ ਲੈ ਲਈ ਸਲਵਾਰ ਨਾਲ ਦੇ ਕੱਪੜੇ ਦੀ। ਇਹ ਮੈਂ ਤੁਹਾਨੂੰ ਦੱਸਦੀ ਹਾਂ ਕਿੰਨੀ ਚੌੜਾਈ ਹੈ ਇਹਦੀ। ਇਹਦੀ ਚੌੜਾਈ ਪੰਜ ਆ ਤੇ ਇਹਨੂੰ ਇਸ ਤਰ੍ਹਾਂ ਮੋੜ ਕੇ ਇਹ ਢਾਈ ਇੰਚ ਹੋ ਜੂਗੀ ਜੀ, ਠੀਕ ਆ। ਸਿੱਧ ਪੁੱਠ ਚੈੱਕ ਕਰਕੇ ਇਹਨੂੰ ਇਸ ਤਰ੍ਹਾਂ ਮੋੜ ਲੈਣਾ ਖਾਲੀ। ਬਸ ਇਹਦੇ ਵਿੱਚ ਆਪਾਂ ਨਾ ਕੋਈ ਪੇਪਰ ਪੇਸਟਿੰਗ ਵਗੈਰਾ ਕੁਛ ਨਹੀਂ ਪਾਉਣਾ। ਇਸ ਤਰ੍ਹਾਂ ਮੋੜ ਲਓ ਤੁਸੀਂ। ਮੋੜ ਕੇ ਥੋੜ੍ਹੇ ਜਿਹੇ ਧਾਗੇ ਨਿਕਲਦੀ ਕੱਟ ਕਰ ਦਈਏ। ਇਸ ਤਰ੍ਹਾਂ ਨਾ ਦੂਹਰਾ ਮੋੜ ਲਿਆ, ਗੋਲ ਪਾਸਾ ਆਪਣਾ ਬੰਦ ਵਾਲਾ ਇੱਧਰ ਤੇ ਖੁੱਲਾ ਪਾਸਾ ਆਹ ਵਾਲਾ। ਇੱਥੇ ਆਪਾਂ ਨਾ ਇਹਦੇ ਲਾਵਾਂਗੇ ਸਿਲਾਈ। ਜਿੰਨੀ ਤੁਸੀਂ ਲੰਬਾਈ ਵਧਾਉਣੀ ਚਾਹੁੰਦੇ ਆ ਉਨਾ ਹੀ ਕੱਪੜਾ ਹੇਠਾਂ ਲਾ ਸਕਦੇ ਹੋ। ਚਿਕਨ ਵਰਕ ਵਾਲਾ ਜੇ ਦੂਸਰਾ ਕੱਪੜਾ ਦੂਸਰੇ ਨਾਲ ਵੀ ਡਿਜ਼ਾਈਨ ਹੋ ਜੂ। ਇਹ ਆਪਣਾ ਦੋ ਇੰਚ ਆਪਣੇ ਕਮੀਜ਼ ਦੀ ਲੰਬਾਈ ਘਟਦੀ ਸੀਗੀ ਤੇ ਆਹ ਦੋ ਇੰਚ ਆਪਾਂ ਮੂਹਰੇ ਕੱਪੜਾ ਲਾਤਾ, ਲੰਬਾਈ ਆਪਣੀ ਆ ਪੂਰੀ ਹੋ ਜੂਗੀ। ਆਹ ਆਪਣੇ ਕੋਲ ਹੈਗੀ ਲੈਸ, ਇਹਦੇ ਵਿੱਚੋਂ ਆਪਾਂ ਇਸ ਤਰ੍ਹਾਂ ਨਾ ਤਿੰਨ ਤਿੰਨ ਗੋਲ ਚੱਕਰਾਂ ਦੇ ਪੀਸ ਕੱਟ ਲਾਂਗੇ। ਇਸ ਤਰ੍ਹਾਂ। ਤੁਸੀਂ ਦੋ ਦੋ ਵੀ ਕੱਟ ਸਕਦੇ ਹੋ, ਤਿੰਨ ਤਿੰਨ ਵੀ, ਚਾਰ ਚਾਰ ਵੀ, ਇਹ ਤੁਹਾਡੀ ਆਪਣੀ ਆਪਣੀ ਮਰਜ਼ੀ ਹੈ ਜੀ, ਜਿਵੇਂ ਚੰਗਾ ਲੱਗੇ ਉਵੇਂ ਕਰ ਲੈਣਾ ਚਾਹੀਦਾ, ਠੀਕ ਆ। ਹੁਣ ਆਪਾਂ ਇਹਨੂੰ ਇੱਥੇ ਰੱਖ ਲਿਆ, ਦੂਹਰਾ ਮੋੜ ਕੇ ਇਸ ਤਰ੍ਹਾਂ ਜਿੱਥੇ ਆਪਾਂ ਇਹਦੇ ਸਿਲਾਈ ਲਾਉਣੀ ਹੈ ਉਸ ਜਗ੍ਹਾ ਤੇ ਇੱਥੇ ਆਪਾਂ ਸਿੱਧ ਪੁੱਠ ਚੈੱਕ ਕਰ ਲੈਣੀ, ਜਿਹੜੀ ਆਪਾਂ ਲੈਸ ਕੱਟ ਕੀਤੀ ਹੈ ਇੱਥੇ ਰੱਖ ਲੈਣਾ, ਥੋੜੀ ਥੋੜੀ ਸਪੇਸ ਤੇ ਰੱਖ ਲਾਂਗੇ। ਇਸ ਤਰ੍ਹਾਂ ਨਾ ਹੁਣ ਇਹਦੇ ਉੱਪਰ ਆਪਾਂ ਸਿਲਾਈ ਲਾਉਂਦੇ ਹੋਏ ਆਵਾਂਗੇ। ਥੋੜੀ ਥੋੜੀ ਦੂਰੀ ਤੇ ਰੱਖਣਾ। ਇੱਕ ਵਾਰੀ ਜਦੋਂ ਤੁਸੀਂ ਇਸ ਤਰ੍ਹਾਂ ਡਿਜ਼ਾਈਨ ਬਣਾਉਣਾ ਨਾ ਤੇ ਸਿਲਾਈ ਲਾਉਣੀ ਆ, ਕੱਚੀ ਸਿਲਾਈ ਲਾਓ ਮੋਟੇ ਬਖਾ ਕਰਕੇ, ਕਿਉਂਕਿ ਕਈ ਵਾਰੀ ਆਪਣਾ ਜੀ ਗਲਤ ਹੋ ਜਾਂਦੀ ਹੈ, ਥੋੜੀ ਮੋਟੀ ਸਿਉਣ ਇੱਧਰ ਉੱਧਰ ਹੋ ਜਾਂਦੀ ਹੈ, ਫਿਰ ਉਧੇੜਨਾ ਆਪਾਂ ਨੂੰ ਮੁਸ਼ਕਲ ਹੋ ਜਾਂਦਾ। ਤੇ ਕਿਉਂ ਕਾਟਨ ਦੇ ਸੂਟ ਆ ਜੇ ਵਾਰੀ ਵਾਰੀ ਉਧੇੜਾਂਗੇ ਤਾਂ ਊਂ ਪਾਟ ਜਾਂਦੇ ਜੀ।
ਇਸ ਤਰ੍ਹਾਂ ਇੱਕ ਹੋਰ ਕੱਟ ਕਰ ਲਈਏ, ਕੱਟ ਰਹੇਗਾ। ਲੈਸ ਉਹੇ ਜਿਹੀ ਲਓ ਤੁਸੀਂ ਇਸ ਤਰ੍ਹਾਂ ਕੱਟ ਕੇ ਲਾਉਣ ਵਾਸਤੇ ਵੀ ਜਿਹਦੇ ਵਿੱਚੋਂ ਕੱਟਣ ਤੋਂ ਬਾਅਦ ਸਾਈਡਾਂ ਤੋਂ ਧਾਗੇ ਨਹੀਂ ਨਿਕਲਦੇ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਲਗਾ ਲਿਆ। ਹੁਣ ਆਹ ਵਾਲਾ ਕਮੀਜ਼ ਵਾਲਾ ਕੱਪੜਾ ਜਿਹੜਾ, ਇਹਨੂੰ ਮੋੜ ਕੇ ਆਪਾਂ ਇਸ ਤਰ੍ਹਾਂ ਇਹਦੇ ਉੱਪਰ ਰੱਖ ਦਾਂਗੇ। ਸਿੰਪਲ ਜਿਹਾ ਆਪਣਾ ਡਿਜ਼ਾਈਨ ਆ ਜਿਹੜਾ ਬਣ ਕੇ ਤਿਆਰ ਹੋ ਜੂਗਾ, ਨਾਲੇ ਆਪਣੇ ਕਮੀਜ਼ ਦੀ ਲੰਬਾਈ ਵੱਧ ਜੂਗੀ, ਨਾਲੇ ਡਿਜ਼ਾਈਨ ਬਣ ਜੂ। ਇਸ ਤਰ੍ਹਾਂ ਜਦੋਂ ਆ ਆਪਾਂ ਲੈਸ ਲਾਉਣੀ, ਆਹ ਪੱਟੀ ਹੈ ਜਿਹੜੀ, ਇਹ ਤਾਂ ਆਪਾਂ ਖਿੱਚ ਕੇ ਰੱਖ ਸਕਦੇ ਹਾਂ, ਪਰ ਜਿਹੜਾ ਆਹ ਵਾਲਾ ਕੱਪੜਾ ਇਹਨੂੰ ਬਿਲਕੁਲ ਵੀ ਨਹੀਂ ਖਿੱਚਣਾ, ਕਿਉਂਕਿ ਜੇ ਖਿੱਚਾਂਗੇ ਇਸ ਤਰ੍ਹਾਂ ਵਾਜੂਗਾ, ਫਿਰ ਬੁੱਲ ਜੇ ਨਿਕਲ ਜਾਂਦੇ, ਫਿਰ ਭੈੜਾ ਲੱਗਦਾ। ਫਿਰਕੀ ਮੁੱਕ ਗਈ ਜੀ, ਫਿਰਕੀ ਭਰ ਲਈ, ਫਿਰਕੀ ਆਪਾਂ ਭਰ ਲਈ। ਹੁਣ ਆਪਾਂ ਲਾ ਦਿੰਦੇ ਹਾਂ ਸਿਲਾਈ। ਠੀਕ ਹੈ, ਇਸ ਤਰ੍ਹਾਂ ਦੇਖੋ ਆਪਣਾ ਸਿੰਪਲ ਤੇ ਸੋਬਰ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ ਘੇਰੇ ਦਾ। ਇਸ ਤਰ੍ਹਾਂ ਤੁਸੀਂ ਵੀ ਘੇਰੇ ਦੀ ਜੇ ਲੰਬਾਈ ਘਟਦੀ ਤਾਂ ਵੀ ਇਹ ਡਿਜ਼ਾਈਨ ਬਣਾ ਸਕਦੇ ਹੋ, ਤੇ ਜੇ ਨਹੀਂ ਲੰਬਾਈ ਘਟਦੀ, ਤੁਸੀਂ ਵੈਸੇ ਬਣਾਉਣਾ ਸੂਟ ਨੂੰ ਡਿਜ਼ਾਈਨ ਕਰਨਾ ਤਾਂ ਵੀ ਡਿਜ਼ਾਈਨ ਬਣਾ ਸਕਦੇ ਹੋ ਜੀ। ਠੀਕ ਹੈ, ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਿਰਫ ਲੈਸ ਆਪਣੀ ਮੈਨੂੰ ਅੱਧਾ ਕੁ ਮੀਟਰ ਲੈਸ ਲੱਗੀ ਹੋਊਗੀ, ਅੱਧਾ ਮੀਟਰ ਵੀ ਨਹੀਂ ਹੋਣੀਗੀ, ਅੱਧੇ ਮੀਟਰ ਤੋਂ ਵੀ ਘੱਟ ਹੀ ਹੋਊਗੀ। ਪੰਜ ਕੁ ਰੁਪਈਆਂ ਦੀ ਲੈਸ ਨਾਲ ਤੇ ਆਪਣੇ ਘੇਰੇ ਦਾ ਡਿਜ਼ਾਈਨ ਆ ਜਿਹੜਾ ਤਿਆਰ ਹੋ ਗਿਆ ਸੂਟ ਦਾ। ਮੇਰੀ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦੂਸਰਾ ਚੈਨਲ ਆਪਣਾ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਓ। ਉਹ ਤੇ ਆਪਾਂ ਕੁਕਿੰਗ ਦੀਆਂ ਵੀਡੀਓ ਪਾਉਣੇ ਹੁੰਦੇ ਆ ਇੱਕ ਦਿਨ ਸੰਨ ਛੱਡ ਕੇ ਤੀਸਰੇ ਦਿਨ। ਜਿਸ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਪਿਆਰ ਦਿੱਤਾ ਜੀ, ਉਸ ਚੈਨਲ ਨੂੰ ਵੀ ਦਿਓ। ਠੀਕ ਹੈ ਜੀ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆ ਤੁਹਾਨੂੰ ਡਿਜ਼ਾਈਨ ਇਸ ਤਰ੍ਹਾਂ ਦਿਖਾ ਦਿੰਨੇ ਆ, ਇੱਦਾਂ ਦਾ ਬਣ ਕੇ ਆਪਣਾ ਤਿਆਰ ਹੋ ਗਿਆ।